ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡਾ ਸਾਡੇ ਚੈਨਲ punjabi swad cooking ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਇਹੋ ਜਿਹੀ ਰੈਸਿਪੀ ਲੈ ਕੇ ਆਏ ਹਾਂ, ਜੇਕਰ ਤੁਸੀਂ ਇਹ ਰੈਸਿਪੀ ਇਸ ਤਰੀਕੇ ਨਾਲ ਬਣਾਓਗੇ ਤਾਂ ਅਸੀਂ ਗਰੰਟੀ ਲੈਂਦੇ ਹਾਂ ਵੀ ਤੁਸੀਂ ਘਰ ਵਿੱਚ ਮੈਗੀ ਖਾਣੀ ਭੁੱਲ ਜਾਓਗੇ, ਕਿਉਂਕਿ ਇਹ ਰੈਸਿਪੀ ਬਹੁਤ ਹੀ ਵਧੀਆ ਬਣਦੀ ਹੈ। ਉਹਦੇ ਲਈ ਦੇਖੋ, ਅਸੀਂ ਇਸ ਤਰ੍ਹਾਂ ਦੀਆਂ ਘਰ ਵਿੱਚ ਬਣਾਈਆਂ ਹੋਈਆਂ ਸੇਵੀਆਂ ਲੈਣੀਆਂ। ਇਹ ਆਪਾਂ ਉਹੀ ਸੇਵੀਆਂ ਲੈਣੀਆਂ ਜੋ ਆਪਾਂ ਘਰ ਵਿੱਚ ਮੈਦੇ ਤੋਂ ਤਿਆਰ ਕਰਦੇ ਹਾਂ ਤੇ ਆਮ ਆਪਾਂ ਇਹ ਮਿੱਠੀਆਂ ਹੀ ਬਣਾਉਣੇ ਹੁੰਦੇ ਹਾਂ, ਪਰ ਅੱਜ ਅਸੀਂ ਤੁਹਾਨੂੰ ਇਹ ਇਸ ਤਰੀਕੇ ਨਾਲ ਬਣਾਉਣੀਆਂ ਦੱਸਾਂਗੇ ਵੀ ਤੁਸੀਂ ਮੈਗੀ ਖਾਣੀ ਭੁੱਲ ਜਾਓਗੇ। ਉਹਦੇ ਲਈ ਦੇਖੋ, ਆਪਾਂ ਸੇਵੀਆਂ ਲਈਆਂ ਨੇ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਆਪਾਂ 2-3 ਪਿਆਜ਼ ਲੈ ਲਏ, ਇਹਨੂੰ ਮੋਟੇ ਪੀਸ ਦੇ ਵਿੱਚ ਕੱਟਿਆ, ਇੱਕ ਟਮਾਟਰ ਲਿਆ, ਇਹਨੂੰ ਬਰੀਕ ਪੀਸ ਦੇ ਵਿੱਚ ਕੱਟਿਆ ਤੇ ਕੁਝ ਹਰੀਆਂ ਮਿਰਚਾਂ ਲਈਆਂ ਨੇ। ਅਤੇ ਆਪਾਂ ਇਹਦੇ ਵਿੱਚ ਇੱਕ ਪਾਵਾਂਗੇ ਮੈਗੀ ਮਸਾਲਾ। ਇਸ ਤਰ੍ਹਾਂ ਦਾ ਆਪਾਂ ਇੱਕ ਪਾਊਚ ਲੈ ਲੈਣਾ, ਇਹ 10 ਕੁ ਰੁਪਏ ਦੇ ਕਰੀਬ ਜਿਹੜਾ ਬਾਜ਼ਾਰ ਵਿੱਚੋਂ ਤੁਹਾਨੂੰ ਆਸਾਨੀ ਨਾਲ ਮਿਲ ਜੂਗਾ। ਇਹ ਆਪਾਂ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਕੇ ਤੇਲ ਗਰਮ ਹੋਣ ਲਈ ਰੱਖ ਦਿੱਤਾ। ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਕਰਨਾ ਤੇ ਫਿਰ ਇਹਦੇ ਵਿੱਚ ਜੀਰਾ ਪਾ ਦੇਣਾ। ਜਦੋਂ ਆਪਣਾ ਜੀਰਾ ਇਸ ਤਰ੍ਹਾਂ ਭੁੱਜੂਗਾ ਤਾਂ ਵਿੱਚ ਆਪਾਂ ਜੋ ਪਿਆਜ਼ ਟਮਾਟਰ ਕੱਟ ਕੇ ਰੱਖੀ ਹੈ ਉਹ ਸਾਰੇ ਐਡ ਕਰ ਦੇਣੇ ਆ। ਤੇ ਨਾਲ ਹੀ ਆਪਾਂ ਜਦੋਂ ਇਹ ਭੁੱਜ ਜਾਣਗੇ ਤਾਂ ਮੈਗੀ ਮਸਾਲਾ ਐਡ ਕਰ ਦੇਣਾਗਾ। ਮੈਗੀ ਮਸਾਲਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਹਲਕੇ ਹਲਕੇ ਮਸਾਲੇ ਹੋਰ ਵੀ ਪਾਵਾਂਗੇ। ਇੱਕ ਚਮਚ ਆਪਾਂ ਧਨੀਆ ਪਾਊਡਰ ਐਡ ਕੀਤਾ, ਅੱਧਾ ਚਮਚ ਹਲਦੀ, ਇਹ ਸਿਰਫ ਕਲਰ ਦੇਣ ਲਈ ਪਾਇਆ, ਤੁਸੀਂ ਚਾਹੋ ਤਾਂ ਛੱਡ ਵੀ ਸਕਦੇ ਹੋ ਇਹਨੂੰ। ਇੱਕ ਚਮਚ ਚਿੱਟਾ ਨਮਕ। ਅਸੀਂ ਇਹਦੇ ਵਿੱਚ ਲਾਲ ਮਿਰਚ ਦਾ ਯੂਜ਼ ਨਹੀਂ ਕਰ ਰਹੇ, ਤੁਸੀਂ ਚਾਹੋ ਤਾਂ ਕਰ ਵੀ ਸਕਦੇ ਹੋਗੇ, ਥੋੜੀ ਜਿਹੀ ਲਾਲ ਮਿਰਚ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਜੋ ਸੇਵੀਆਂ ਲਈਆਂ ਸੀ ਸਾਰੀਆਂ ਇਹਦੇ ਵਿੱਚ ਐਡ ਕਰ ਦਿੱਤੀਆਂ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਨਾ ਹੈ। ਪਾਣੀ ਐਡ ਕਰਨ ਦੇ ਲਈ ਤੁਸੀਂ ਇਹਨੂੰ ਅੰਦਾਜ਼ੇ ਦੇ ਨਾਲ ਇਹਦੇ ਵਿੱਚ ਪਾਣੀ ਪਾ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਪਾ ਲੈਣਾ ਵੀ ਜਿਹੜੀਆਂ ਆਪਣੀਆਂ ਸੇਵੀਆਂ ਉਹ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਜਾਣ। ਦੇਖੋ, ਆਪਾਂ ਇਹਦੇ ਵਿੱਚ ਇਸ ਤਰ੍ਹਾਂ ਪਾਣੀ ਐਡ ਕਰ ਲਿਆ ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਇੱਕ ਉਬਾਲ ਆਉਣ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਕਾ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਉੱਪਰੋਂ ਢੱਕਣ ਨਾਲ ਢੱਕ ਦੇਣਾ ਤਾਂ ਜੋ ਇਹ ਚੰਗੀ ਤਰ੍ਹਾਂ ਪੱਕ ਜਾਣ। 5 ਤੋਂ 10 ਮਿੰਟ ਦੇ ਕਰੀਬ ਆਪਾਂ ਇਹਨੂੰ ਇਸ ਤਰ੍ਹਾਂ ਢੱਕ ਕੇ ਪਕਾ ਲਾਂਗੇ, ਵਿੱਚ ਵਿੱਚ ਚੈੱਕ ਕਰਦੇ ਰਵਾਂਗੇ।
ਹਾਂਜੀ, ਦੇਖੋ ਆਪਣੀਆਂ Namkeen seviyan ਬਣ ਕੇ ਬਿਲਕੁਲ ਤਿਆਰ ਹੋ ਗਈਆਂ ਤੇ ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਹਾਂਜੀ, ਦੇਖੋ ਆਪਣੀ ਜਿਹੜੀ ਇਹ ਸੇਵੀਆਂ ਬਣ ਕੇ ਤਿਆਰ ਹੋ ਗਈਆਂ ਤਾਂ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਪਾ ਕੇ ਇਸ ਤਰ੍ਹਾਂ ਸਰਵ ਕਰ ਲਿਆ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਇਹ ਮੈਗੀ ਦੀ ਤਰ੍ਹਾਂ ਜਿਹੜੀਆਂ ਸੇਵੀਆਂ ਬਣਾ ਸਕਦੇ ਹੋਗੇ। ਜੇਕਰ ਤੁਹਾਨੂੰ ਸਾਡੀ ਇਹ ਰੈਸਿਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਇਹ ਰੈਸਿਪੀ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜਾਂਦੇ ਜਾਂਦੇ ਸਾਡੇ ਚੈਨਲ punjabi swad cooking ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।